ਨਿਊਜ਼ੀਲੈਂਡ ਸਰਕਾਰ ਡਿਜੀਟਲ ਬਦਲਾਅ ਦੀਆਂ ਵੱਡੀਆਂ ਯੋਜਨਾਵਾਂ ਦੇ ਹਿੱਸੇ ਵਜੋਂ ਡਰਾਈਵਰ ਲਾਇਸੈਂਸ ਨੂੰ ਡਿਜੀਟਲ ਰੂਪ ਵਿੱਚ ਲਿਆਉਣ ਦੀ ਤਿਆਰੀ ਕਰ ਰਹੀ ਹੈ। ਹੁਣ ਤੁਹਾਡਾ ਲਾਇਸੈਂਸ ਵੀ ਟਿਕਟੌਕ ਅਤੇ ਕੈਂਡੀ ਕ੍ਰਸ਼ ਵਰਗੀਆਂ ਐਪਸ ਦੇ ਨਾਲ ਤੁਹਾਡੇ ਫੋਨ ਦੇ ਵਿੱਚ ਹੋ ਸਕਦਾ ਹੈ। ਸਰਕਾਰ ਦੇ ਚੀਫ ਡਿਜੀਟਲ ਅਧਿਕਾਰੀ ਪੌਲ ਜੇਮਸ ਨੇ ਕਿਹਾ ਹੈ ਕਿ ਪਹਿਲਾ ਵਰਜ਼ਨ 2025 ਦੇ ਅਖੀਰ ਤੱਕ ਲਿਆਉਣ ਦਾ ਟੀਚਾ ਹੈ। ਹਾਲਾਂਕਿ ਮੰਤਰੀ ਜੂਡਿਥ ਕੋਲਿੰਸ ਨੇ ਉਮੀਦ ਜਤਾਈ ਹੈ ਕਿ ਇਹ ਇਸ ਤੋਂ ਪਹਿਲਾਂ ਹੀ ਲਾਂਚ ਕੀਤਾ ਜਾ ਸਕਦਾ ਹੈ। ਕੀ ਹੈ ਡਿਜੀਟਲ ਲਾਇਸੈਂਸ, ਇਸ ਬਾਰੇ ਵੀ ਜਾਣਦੇ ਹਾਂ। ਡਿਜੀਟਲ ਲਾਇਸੈਂਸ ਇੱਕ ਸੁਰੱਖਿਅਤ ਅਤੇ ਇਨਕ੍ਰਿਪਟ ਕੀਤੀ ਕਾਪੀ ਹੁੰਦੀ ਹੈ, ਜੋ ਤੁਹਾਡੇ ਫੋਨ ਤੇ ਸਰਕਾਰੀ ਐਪ ਰਾਹੀਂ ਸਟੋਰ ਕੀਤੀ ਜਾਵੇਗੀ। ਪੁਲਿਸ ਜਾਂ ਕਿਸੇ ਹੋਰ ਏਜੰਸੀ ਨੂੰ ਵਿਖਾਉਣ ਲਈ ਇਹ ਐਪ ਖੋਲ੍ਹ ਕੇ ਲਾਇਸੈਂਸ ਦਰਸਾਇਆ ਜਾ ਸਕਦਾ ਹੈ। ਭਾਵ ਤੁਸੀਂ ਕਿਸੇ ਵੀ ਜਗ੍ਹਾ ਇਸ ਨੂੰ ਆਪਣੇ ਫੋਨ ਤੇ ਖੋਲ੍ਹ ਕੇ ਵਿਖਾ ਸਕਦੇ ਹੋ। ਨਿਊਜ਼ੀਲੈਂਡ ਆਟੋਮੋਬਾਈਲ ਐਸੋਸੀਏਸ਼ਨ ਮੁਤਾਬਿਕ ਇਹ ਲਾਇਸੈਂਸ ਸੁਵਿਧਾਜਨਕ ਹੋਣ ਦੇ ਨਾਲ-ਨਾਲ ਖਰਚੇ ਘਟਾਉਣ ਅਤੇ ਜਾਣਕਾਰੀ ਨੂੰ ਜ਼ਿਆਦਾ ਸੁਰੱਖਿਅਤ ਬਣਾਉਣ ਵਿੱਚ ਮਦਦਗਾਰ ਸਾਬਿਤ ਹੋਵੇਗਾ। ਆਸਟ੍ਰੇਲੀਆ ਦੇ ਕਈ ਸੂਬਿਆਂ ਸਮੇਤ ਦੁਨੀਆ ਦੇ ਕਈ ਦੇਸ਼ ਪਹਿਲਾਂ ਹੀ ਇਹ ਪ੍ਰਣਾਲੀ ਅਪਣਾ ਚੁੱਕੇ ਹਨ ਅਤੇ ਉੱਥੇ ਇਹ ਸਫਲਤਾਪੂਰਵਕ ਚੱਲ ਵੀ ਰਹੀ ਹੈ। ਕੰਮ ਕਿਵੇਂ ਕਰੇਗਾ, ਇਸ ਬਾਰੇ ਵੀ ਜਾਣਦੇ ਹਾਂ। ਡਿਜੀਟਲ ਲਾਇਸੈਂਸ ਸਿਰਫ ਤੁਹਾਡੇ ਫੋਨ ਦੇ ਸੁਰੱਖਿਅਤ ਚਿਪ ਵਿੱਚ ਸਟੋਰ ਹੋਵੇਗਾ, ਨਾ ਕੋਈ ਨਵਾਂ ਡਾਟਾਬੇਸ ਬਣੇਗਾ ਤੇ ਨਾ ਹੀ ਕਲਾਊਡ ਦੇ ਵਿੱਚ ਸਟੋਰ ਹੋਵੇਗਾ। ਇਸ ਨੂੰ ਖੋਲ੍ਹਣ ਲਈ ਫੇਸ ਆਈਡੀ ਜਾਂ ਟੱਚ ਆਈਡੀ ਵਰਤੀ ਜਾਵੇਗੀ। ਜੇ ਫੋਨ ਗੁਆਚ ਜਾਂਦਾ ਹੈ ਤਾਂ ਨਵਾਂ ਲਾਇਸੈਂਸ ਸਰਕਾਰੀ ਏਜੰਸੀ ਵੱਲੋਂ ਦੁਬਾਰਾ ਜਾਰੀ ਕਰਵਾਉਣਾ ਪਵੇਗਾ, ਬਿਲਕੁਲ ਫਿਜ਼ੀਕਲ ਲਾਇਸੈਂਸ ਦੀ ਤਰ੍ਹਾਂ। ਸਰਕਾਰ ਨੇ ਅੰਤਰਰਾਸ਼ਟਰੀ ISO ਜਾਂ IEC ਮਾਪਦੰਡਾਂ ਅਨੁਸਾਰ ਇਹ ਟੈਕਨੋਲੋਜੀ ਬਣਾਈ ਹੈ, ਜਿਸ ਨੂੰ ਐਪਲ ਅਤੇ ਗੂਗਲ ਵੀ ਸਹਿਯੋਗ ਦੇ ਰਹੇ ਹਨ। ਇਹ ਪ੍ਰਣਾਲੀ ਆਫਲਾਈਨ ਵੀ ਕੰਮ ਕਰੇਗੀ ਅਤੇ ਯੂਜ਼ਰ ਨੂੰ ਆਪਣੀ ਜਾਣਕਾਰੀ ਤੇ ਪੂਰਾ ਕੰਟਰੋਲ ਵੀ ਹੋਵੇਗਾ। ਪਰੰਤੂ ਸਰਕਾਰ ਦਾ ਕਹਿਣਾ ਹੈ ਕਿ ਫਿਜ਼ੀਕਲ ਲਾਇਸੈਂਸ ਵੀ ਜਾਰੀ ਰਹਿਣਗੇ। ਜੋ ਲੋਕ ਡਿਜੀਟਲ ਤਰੀਕਿਆਂ ਨਾਲ ਨਹੀਂ ਜੁੜਨਾ ਚਾਹੁੰਦੇ, ਉਹਨਾਂ ਲਈ ਕਾਗਜ਼ੀ ਕਾਰਡ ਹੀ ਵਰਤੇ ਜਾਣਗੇ। ਡਿਜੀਟਲ ਲਾਇਸੈਂਸ ਸਰਕਾਰ ਦੀ ਆਲ ਇਨ ਵਨ ਐਪ ਦਾ ਇੱਕ ਹਿੱਸਾ ਹੋਵੇਗਾ, ਜਿਸ ਵਿੱਚ ਕਾਰ ਰਜਿਸਟ੍ਰੇਸ਼ਨ, ਟੈਕਸ ਅਤੇ ਹੋਰ ਸਰਕਾਰੀ ਸੇਵਾਵਾਂ ਵੀ ਮਿਲਣਗੀਆਂ। ਮੰਤਰੀ ਕੋਲਿੰਸ ਨੇ ਕਿਹਾ ਹੈ ਕਿ ਇਹ ਕਦਮ ਨਿਊਜ਼ੀਲੈਂਡ ਨੂੰ ਇਸਟੋਨੀਆ ਵਰਗੀ ਡਿਜੀਟਲ ਦੇਸ਼ਾਂ ਦੀ ਕਤਾਰ ਦੇ ਵਿੱਚ ਲਿਆ ਖੜ੍ਹਾ ਕਰ ਦੇਵੇਗਾ। 2025 ਦੇ ਅਖੀਰ ਤੱਕ ਨਿਊਜ਼ੀਲੈਂਡ ਵਿੱਚ ਡਿਜ਼ਿਟਲ ਡਰਾਈਵਿੰਗ ਲਾਇਸੈਂਸ ਆ ਸਕਦਾ ਹੈ, ਪਰ ਜੋ ਲੋਕ ਚਾਹੁੰਦੇ ਹਨ ਉਹ ਫਿਜ਼ੀਕਲ ਲਾਇਸੈਂਸ ਹੀ ਵਰਤਦੇ ਰਹਿਣਗੇ। ਨਿਊਜ਼ੀਲੈਂਡ ਸਰਕਾਰ ਡਿਜੀਟਲ ਬਦਲਾਅ ਦੀਆਂ ਵੱਡੀਆਂ ਯੋਜਨਾਵਾਂ ਦੇ ਹਿੱਸੇ ਵਜੋਂ ਡਰਾਈਵਰ ਲਾਇਸੈਂਸ ਨੂੰ ਡਿਜੀਟਲ ਰੂਪ ਵਿੱਚ ਲਿਆਉਣ ਦੀ ਤਿਆਰੀ ਕਰ ਰਹੀ ਹੈ। ਹੁਣ ਤੁਹਾਡਾ ਲਾਇਸੈਂਸ ਵੀ ਟਿਕਟੌਕ ਅਤੇ ਕੈਂਡੀ ਕ੍ਰਸ਼ ਵਰਗੀਆਂ ਐਪਸ ਦੇ ਨਾਲ ਤੁਹਾਡੇ ਫੋਨ ਦੇ ਵਿੱਚ ਹੋ ਸਕਦਾ ਹੈ। ਸਰਕਾਰ ਦੇ ਚੀਫ ਡਿਜੀਟਲ ਅਧਿਕਾਰੀ ਪੌਲ ਜੇਮਸ ਨੇ ਕਿਹਾ ਹੈ ਕਿ ਪਹਿਲਾ ਵਰਜ਼ਨ 2025 ਦੇ ਅਖੀਰ ਤੱਕ ਲਿਆਉਣ ਦਾ ਟੀਚਾ ਹੈ। ਹਾਲਾਂਕਿ ਮੰਤਰੀ ਜੂਡਿਥ ਕੋਲਿੰਸ ਨੇ ਉਮੀਦ ਜਤਾਈ ਹੈ ਕਿ ਇਹ ਇਸ ਤੋਂ ਪਹਿਲਾਂ ਹੀ ਲਾਂਚ ਕੀਤਾ ਜਾ ਸਕਦਾ ਹੈ।
ਕੀ ਹੈ ਡਿਜੀਟਲ ਲਾਇਸੈਂਸ, ਇਸ ਬਾਰੇ ਵੀ ਜਾਣਦੇ ਹਾਂ। ਡਿਜੀਟਲ ਲਾਇਸੈਂਸ ਇੱਕ ਸੁਰੱਖਿਅਤ ਅਤੇ ਇਨਕ੍ਰਿਪਟ ਕੀਤੀ ਕਾਪੀ ਹੁੰਦੀ ਹੈ, ਜੋ ਤੁਹਾਡੇ ਫੋਨ ਤੇ ਸਰਕਾਰੀ ਐਪ ਰਾਹੀਂ ਸਟੋਰ ਕੀਤੀ ਜਾਵੇਗੀ। ਪੁਲਿਸ ਜਾਂ ਕਿਸੇ ਹੋਰ ਏਜੰਸੀ ਨੂੰ ਵਿਖਾਉਣ ਲਈ ਇਹ ਐਪ ਖੋਲ੍ਹ ਕੇ ਲਾਇਸੈਂਸ ਦਰਸਾਇਆ ਜਾ ਸਕਦਾ ਹੈ। ਭਾਵ ਤੁਸੀਂ ਕਿਸੇ ਵੀ ਜਗ੍ਹਾ ਇਸ ਨੂੰ ਆਪਣੇ ਫੋਨ ਤੇ ਖੋਲ੍ਹ ਕੇ ਵਿਖਾ ਸਕਦੇ ਹੋ। ਨਿਊਜ਼ੀਲੈਂਡ ਆਟੋਮੋਬਾਈਲ ਐਸੋਸੀਏਸ਼ਨ ਮੁਤਾਬਿਕ ਇਹ ਲਾਇਸੈਂਸ ਸੁਵਿਧਾਜਨਕ ਹੋਣ ਦੇ ਨਾਲ-ਨਾਲ ਖਰਚੇ ਘਟਾਉਣ ਅਤੇ ਜਾਣਕਾਰੀ ਨੂੰ ਜ਼ਿਆਦਾ ਸੁਰੱਖਿਅਤ ਬਣਾਉਣ ਵਿੱਚ ਮਦਦਗਾਰ ਸਾਬਿਤ ਹੋਵੇਗਾ। ਆਸਟ੍ਰੇਲੀਆ ਦੇ ਕਈ ਸੂਬਿਆਂ ਸਮੇਤ ਦੁਨੀਆ ਦੇ ਕਈ ਦੇਸ਼ ਪਹਿਲਾਂ ਹੀ ਇਹ ਪ੍ਰਣਾਲੀ ਅਪਣਾ ਚੁੱਕੇ ਹਨ ਅਤੇ ਉੱਥੇ ਇਹ ਸਫਲਤਾਪੂਰਵਕ ਚੱਲ ਵੀ ਰਹੀ ਹੈ। ਕੰਮ ਕਿਵੇਂ ਕਰੇਗਾ, ਇਸ ਬਾਰੇ ਵੀ ਜਾਣਦੇ ਹਾਂ। ਡਿਜੀਟਲ ਲਾਇਸੈਂਸ ਸਿਰਫ ਤੁਹਾਡੇ ਫੋਨ ਦੇ ਸੁਰੱਖਿਅਤ ਚਿਪ ਵਿੱਚ ਸਟੋਰ ਹੋਵੇਗਾ, ਨਾ ਕੋਈ ਨਵਾਂ ਡਾਟਾਬੇਸ ਬਣੇਗਾ ਤੇ ਨਾ ਹੀ ਕਲਾਊਡ ਦੇ ਵਿੱਚ ਸਟੋਰ ਹੋਵੇਗਾ। ਇਸ ਨੂੰ ਖੋਲ੍ਹਣ ਲਈ ਫੇਸ ਆਈਡੀ ਜਾਂ ਟੱਚ ਆਈਡੀ ਵਰਤੀ ਜਾਵੇਗੀ। ਜੇ ਫੋਨ ਗੁਆਚ ਜਾਂਦਾ ਹੈ ਤਾਂ ਨਵਾਂ ਲਾਇਸੈਂਸ ਸਰਕਾਰੀ ਏਜੰਸੀ ਵੱਲੋਂ ਦੁਬਾਰਾ ਜਾਰੀ ਕਰਵਾਉਣਾ ਪਵੇਗਾ, ਬਿਲਕੁਲ ਫਿਜ਼ੀਕਲ ਲਾਇਸੈਂਸ ਦੀ ਤਰ੍ਹਾਂ। ਸਰਕਾਰ ਨੇ ਅੰਤਰਰਾਸ਼ਟਰੀ ISO ਜਾਂ IEC ਮਾਪਦੰਡਾਂ ਅਨੁਸਾਰ ਇਹ ਟੈਕਨੋਲੋਜੀ ਬਣਾਈ ਹੈ, ਜਿਸ ਨੂੰ ਐਪਲ ਅਤੇ ਗੂਗਲ ਵੀ ਸਹਿਯੋਗ ਦੇ ਰਹੇ ਹਨ। ਇਹ ਪ੍ਰਣਾਲੀ ਆਫਲਾਈਨ ਵੀ ਕੰਮ ਕਰੇਗੀ ਅਤੇ ਯੂਜ਼ਰ ਨੂੰ ਆਪਣੀ ਜਾਣਕਾਰੀ ਤੇ ਪੂਰਾ ਕੰਟਰੋਲ ਵੀ ਹੋਵੇਗਾ। ਪਰੰਤੂ ਸਰਕਾਰ ਦਾ ਕਹਿਣਾ ਹੈ ਕਿ ਫਿਜ਼ੀਕਲ ਲਾਇਸੈਂਸ ਵੀ ਜਾਰੀ ਰਹਿਣਗੇ। ਜੋ ਲੋਕ ਡਿਜੀਟਲ ਤਰੀਕਿਆਂ ਨਾਲ ਨਹੀਂ ਜੁੜਨਾ ਚਾਹੁੰਦੇ, ਉਹਨਾਂ ਲਈ ਕਾਗਜ਼ੀ ਕਾਰਡ ਹੀ ਵਰਤੇ ਜਾਣਗੇ। ਡਿਜੀਟਲ ਲਾਇਸੈਂਸ ਸਰਕਾਰ ਦੀ ਆਲ ਇਨ ਵਨ ਐਪ ਦਾ ਇੱਕ ਹਿੱਸਾ ਹੋਵੇਗਾ, ਜਿਸ ਵਿੱਚ ਕਾਰ ਰਜਿਸਟ੍ਰੇਸ਼ਨ, ਟੈਕਸ ਅਤੇ ਹੋਰ ਸਰਕਾਰੀ ਸੇਵਾਵਾਂ ਵੀ ਮਿਲਣਗੀਆਂ। ਮੰਤਰੀ ਕੋਲਿੰਸ ਨੇ ਕਿਹਾ ਹੈ ਕਿ ਇਹ ਕਦਮ ਨਿਊਜ਼ੀਲੈਂਡ ਨੂੰ ਇਸਟੋਨੀਆ ਵਰਗੀ ਡਿਜੀਟਲ ਦੇਸ਼ਾਂ ਦੀ ਕਤਾਰ ਦੇ ਵਿੱਚ ਲਿਆ ਖੜ੍ਹਾ ਕਰ ਦੇਵੇਗਾ। 2025 ਦੇ ਅਖੀਰ ਤੱਕ ਨਿਊਜ਼ੀਲੈਂਡ ਵਿੱਚ ਡਿਜ਼ਿਟਲ ਡਰਾਈਵਿੰਗ ਲਾਇਸੈਂਸ ਆ ਸਕਦਾ ਹੈ, ਪਰ ਜੋ ਲੋਕ ਚਾਹੁੰਦੇ ਹਨ ਉਹ ਫਿਜ਼ੀਕਲ ਲਾਇਸੈਂਸ ਹੀ ਵਰਤਦੇ ਰਹਿਣਗੇ। ਨਿਊਜ਼ੀਲੈਂਡ ਸਰਕਾਰ ਡਿਜੀਟਲ ਬਦਲਾਅ ਦੀਆਂ ਵੱਡੀਆਂ ਯੋਜਨਾਵਾਂ ਦੇ ਹਿੱਸੇ ਵਜੋਂ ਡਰਾਈਵਰ ਲਾਇਸੈਂਸ ਨੂੰ ਡਿਜੀਟਲ ਰੂਪ ਵਿੱਚ ਲਿਆਉਣ ਦੀ ਤਿਆਰੀ ਕਰ ਰਹੀ ਹੈ। ਹੁਣ ਤੁਹਾਡਾ ਲਾਇਸੈਂਸ ਵੀ ਟਿਕਟੌਕ ਅਤੇ ਕੈਂਡੀ ਕ੍ਰਸ਼ ਵਰਗੀਆਂ ਐਪਸ ਦੇ ਨਾਲ ਤੁਹਾਡੇ ਫੋਨ ਦੇ ਵਿੱਚ ਹੋ ਸਕਦਾ ਹੈ। ਸਰਕਾਰ ਦੇ ਚੀਫ ਡਿਜੀਟਲ ਅਧਿਕਾਰੀ ਪੌਲ ਜੇਮਸ ਨੇ ਕਿਹਾ ਹੈ ਕਿ ਪਹਿਲਾ ਵਰਜ਼ਨ 2025 ਦੇ ਅਖੀਰ ਤੱਕ ਲਿਆਉਣ ਦਾ ਟੀਚਾ ਹੈ। ਹਾਲਾਂਕਿ ਮੰਤਰੀ ਜੂਡਿਥ ਕੋਲਿੰਸ ਨੇ ਉਮੀਦ ਜਤਾਈ ਹੈ ਕਿ ਇਹ ਇਸ ਤੋਂ ਪਹਿਲਾਂ ਹੀ ਲਾਂਚ ਕੀਤਾ ਜਾ ਸਕਦਾ ਹੈ। ਕੀ ਹੈ ਡਿਜੀਟਲ ਲਾਇਸੈਂਸ, ਇਸ ਬਾਰੇ ਵੀ ਜਾਣਦੇ ਹਾਂ। ਡਿਜੀਟਲ ਲਾਇਸੈਂਸ ਇੱਕ ਸੁਰੱਖਿਅਤ ਅਤੇ ਇਨਕ੍ਰਿਪਟ ਕੀਤੀ ਕਾਪੀ ਹੁੰਦੀ ਹੈ, ਜੋ ਤੁਹਾਡੇ ਫੋਨ ਤੇ ਸਰਕਾਰੀ ਐਪ ਰਾਹੀਂ ਸਟੋਰ ਕੀਤੀ ਜਾਵੇਗੀ। ਪੁਲਿਸ ਜਾਂ ਕਿਸੇ ਹੋਰ ਏਜੰਸੀ ਨੂੰ ਵਿਖਾਉਣ ਲਈ ਇਹ ਐਪ ਖੋਲ੍ਹ ਕੇ ਲਾਇਸੈਂਸ ਦਰਸਾਇਆ ਜਾ ਸਕਦਾ ਹੈ। ਭਾਵ ਤੁਸੀਂ ਕਿਸੇ ਵੀ ਜਗ੍ਹਾ ਇਸ ਨੂੰ ਆਪਣੇ ਫੋਨ ਤੇ ਖੋਲ੍ਹ ਕੇ ਵਿਖਾ ਸਕਦੇ ਹੋ।
ਨਿਊਜ਼ੀਲੈਂਡ ਆਟੋਮੋਬਾਈਲ ਐਸੋਸੀਏਸ਼ਨ ਮੁਤਾਬਿਕ ਇਹ ਲਾਇਸੈਂਸ ਸੁਵਿਧਾਜਨਕ ਹੋਣ ਦੇ ਨਾਲ-ਨਾਲ ਖਰਚੇ ਘਟਾਉਣ ਅਤੇ ਜਾਣਕਾਰੀ ਨੂੰ ਜ਼ਿਆਦਾ ਸੁਰੱਖਿਅਤ ਬਣਾਉਣ ਵਿੱਚ ਮਦਦਗਾਰ ਸਾਬਿਤ ਹੋਵੇਗਾ। ਆਸਟ੍ਰੇਲੀਆ ਦੇ ਕਈ ਸੂਬਿਆਂ ਸਮੇਤ ਦੁਨੀਆ ਦੇ ਕਈ ਦੇਸ਼ ਪਹਿਲਾਂ ਹੀ ਇਹ ਪ੍ਰਣਾਲੀ ਅਪਣਾ ਚੁੱਕੇ ਹਨ ਅਤੇ ਉੱਥੇ ਇਹ ਸਫਲਤਾਪੂਰਵਕ ਚੱਲ ਵੀ ਰਹੀ ਹੈ। ਕੰਮ ਕਿਵੇਂ ਕਰੇਗਾ, ਇਸ ਬਾਰੇ ਵੀ ਜਾਣਦੇ ਹਾਂ। ਡਿਜੀਟਲ ਲਾਇਸੈਂਸ ਸਿਰਫ ਤੁਹਾਡੇ ਫੋਨ ਦੇ ਸੁਰੱਖਿਅਤ ਚਿਪ ਵਿੱਚ ਸਟੋਰ ਹੋਵੇਗਾ, ਨਾ ਕੋਈ ਨਵਾਂ ਡਾਟਾਬੇਸ ਬਣੇਗਾ ਤੇ ਨਾ ਹੀ ਕਲਾਊਡ ਦੇ ਵਿੱਚ ਸਟੋਰ ਹੋਵੇਗਾ। ਇਸ ਨੂੰ ਖੋਲ੍ਹਣ ਲਈ ਫੇਸ ਆਈਡੀ ਜਾਂ ਟੱਚ ਆਈਡੀ ਵਰਤੀ ਜਾਵੇਗੀ। ਜੇ ਫੋਨ ਗੁਆਚ ਜਾਂਦਾ ਹੈ ਤਾਂ ਨਵਾਂ ਲਾਇਸੈਂਸ ਸਰਕਾਰੀ ਏਜੰਸੀ ਵੱਲੋਂ ਦੁਬਾਰਾ ਜਾਰੀ ਕਰਵਾਉਣਾ ਪਵੇਗਾ, ਬਿਲਕੁਲ ਫਿਜ਼ੀਕਲ ਲਾਇਸੈਂਸ ਦੀ ਤਰ੍ਹਾਂ। ਸਰਕਾਰ ਨੇ ਅੰਤਰਰਾਸ਼ਟਰੀ ISO ਜਾਂ IEC ਮਾਪਦੰਡਾਂ ਅਨੁਸਾਰ ਇਹ ਟੈਕਨੋਲੋਜੀ ਬਣਾਈ ਹੈ, ਜਿਸ ਨੂੰ ਐਪਲ ਅਤੇ ਗੂਗਲ ਵੀ ਸਹਿਯੋਗ ਦੇ ਰਹੇ ਹਨ। ਇਹ ਪ੍ਰਣਾਲੀ ਆਫਲਾਈਨ ਵੀ ਕੰਮ ਕਰੇਗੀ ਅਤੇ ਯੂਜ਼ਰ ਨੂੰ ਆਪਣੀ ਜਾਣਕਾਰੀ ਤੇ ਪੂਰਾ ਕੰਟਰੋਲ ਵੀ ਹੋਵੇਗਾ। ਪਰੰਤੂ ਸਰਕਾਰ ਦਾ ਕਹਿਣਾ ਹੈ ਕਿ ਫਿਜ਼ੀਕਲ ਲਾਇਸੈਂਸ ਵੀ ਜਾਰੀ ਰਹਿਣਗੇ। ਜੋ ਲੋਕ ਡਿਜੀਟਲ ਤਰੀਕਿਆਂ ਨਾਲ ਨਹੀਂ ਜੁੜਨਾ ਚਾਹੁੰਦੇ, ਉਹਨਾਂ ਲਈ ਕਾਗਜ਼ੀ ਕਾਰਡ ਹੀ ਵਰਤੇ ਜਾਣਗੇ। ਡਿਜੀਟਲ ਲਾਇਸੈਂਸ ਸਰਕਾਰ ਦੀ ਆਲ ਇਨ ਵਨ ਐਪ ਦਾ ਇੱਕ ਹਿੱਸਾ ਹੋਵੇਗਾ, ਜਿਸ ਵਿੱਚ ਕਾਰ ਰਜਿਸਟ੍ਰੇਸ਼ਨ, ਟੈਕਸ ਅਤੇ ਹੋਰ ਸਰਕਾਰੀ ਸੇਵਾਵਾਂ ਵੀ ਮਿਲਣਗੀਆਂ। ਮੰਤਰੀ ਕੋਲਿੰਸ ਨੇ ਕਿਹਾ ਹੈ ਕਿ ਇਹ ਕਦਮ ਨਿਊਜ਼ੀਲੈਂਡ ਨੂੰ ਇਸਟੋਨੀਆ ਵਰਗੀ ਡਿਜੀਟਲ ਦੇਸ਼ਾਂ ਦੀ ਕਤਾਰ ਦੇ ਵਿੱਚ ਲਿਆ ਖੜ੍ਹਾ ਕਰ ਦੇਵੇਗਾ। 2025 ਦੇ ਅਖੀਰ ਤੱਕ ਨਿਊਜ਼ੀਲੈਂਡ ਵਿੱਚ ਡਿਜ਼ਿਟਲ ਡਰਾਈਵਿੰਗ ਲਾਇਸੈਂਸ ਆ ਸਕਦਾ ਹੈ, ਪਰ ਜੋ ਲੋਕ ਚਾਹੁੰਦੇ ਹਨ ਉਹ ਫਿਜ਼ੀਕਲ ਲਾਇਸੈਂਸ ਹੀ ਵਰਤਦੇ ਰਹਿਣਗੇ। ਨਿਊਜ਼ੀਲੈਂਡ ਸਰਕਾਰ ਡਿਜੀਟਲ ਬਦਲਾਅ ਦੀਆਂ ਵੱਡੀਆਂ ਯੋਜਨਾਵਾਂ ਦੇ ਹਿੱਸੇ ਵਜੋਂ ਡਰਾਈਵਰ ਲਾਇਸੈਂਸ ਨੂੰ ਡਿਜੀਟਲ ਰੂਪ ਵਿੱਚ ਲਿਆਉਣ ਦੀ ਤਿਆਰੀ ਕਰ ਰਹੀ ਹੈ। ਹੁਣ ਤੁਹਾਡਾ ਲਾਇਸੈਂਸ ਵੀ ਟਿਕਟੌਕ ਅਤੇ ਕੈਂਡੀ ਕ੍ਰਸ਼ ਵਰਗੀਆਂ ਐਪਸ ਦੇ ਨਾਲ ਤੁਹਾਡੇ ਫੋਨ ਦੇ ਵਿੱਚ ਹੋ ਸਕਦਾ ਹੈ। ਸਰਕਾਰ ਦੇ ਚੀਫ ਡਿਜੀਟਲ ਅਧਿਕਾਰੀ ਪੌਲ ਜੇਮਸ ਨੇ ਕਿਹਾ ਹੈ ਕਿ ਪਹਿਲਾ ਵਰਜ਼ਨ 2025 ਦੇ ਅਖੀਰ ਤੱਕ ਲਿਆਉਣ ਦਾ ਟੀਚਾ ਹੈ। ਹਾਲਾਂਕਿ ਮੰਤਰੀ ਜੂਡਿਥ ਕੋਲਿੰਸ ਨੇ ਉਮੀਦ ਜਤਾਈ ਹੈ ਕਿ ਇਹ ਇਸ ਤੋਂ ਪਹਿਲਾਂ ਹੀ ਲਾਂਚ ਕੀਤਾ ਜਾ ਸਕਦਾ ਹੈ। ਕੀ ਹੈ ਡਿਜੀਟਲ ਲਾਇਸੈਂਸ, ਇਸ ਬਾਰੇ ਵੀ ਜਾਣਦੇ ਹਾਂ। ਡਿਜੀਟਲ ਲਾਇਸੈਂਸ ਇੱਕ ਸੁਰੱਖਿਅਤ ਅਤੇ ਇਨਕ੍ਰਿਪਟ ਕੀਤੀ ਕਾਪੀ ਹੁੰਦੀ ਹੈ, ਜੋ ਤੁਹਾਡੇ ਫੋਨ ਤੇ ਸਰਕਾਰੀ ਐਪ ਰਾਹੀਂ ਸਟੋਰ ਕੀਤੀ ਜਾਵੇਗੀ। ਪੁਲਿਸ ਜਾਂ ਕਿਸੇ ਹੋਰ ਏਜੰਸੀ ਨੂੰ ਵਿਖਾਉਣ ਲਈ ਇਹ ਐਪ ਖੋਲ੍ਹ ਕੇ ਲਾਇਸੈਂਸ ਦਰਸਾਇਆ ਜਾ ਸਕਦਾ ਹੈ। ਭਾਵ ਤੁਸੀਂ ਕਿਸੇ ਵੀ ਜਗ੍ਹਾ ਇਸ ਨੂੰ ਆਪਣੇ ਫੋਨ ਤੇ ਖੋਲ੍ਹ ਕੇ ਵਿਖਾ ਸਕਦੇ ਹੋ। ਨਿਊਜ਼ੀਲੈਂਡ ਆਟੋਮੋਬਾਈਲ ਐਸੋਸੀਏਸ਼ਨ ਮੁਤਾਬਿਕ ਇਹ ਲਾਇਸੈਂਸ ਸੁਵਿਧਾਜਨਕ ਹੋਣ ਦੇ ਨਾਲ-ਨਾਲ ਖਰਚੇ ਘਟਾਉਣ ਅਤੇ ਜਾਣਕਾਰੀ ਨੂੰ ਜ਼ਿਆਦਾ ਸੁਰੱਖਿਅਤ ਬਣਾਉਣ ਵਿੱਚ ਮਦਦਗਾਰ ਸਾਬਿਤ ਹੋਵੇਗਾ। ਆਸਟ੍ਰੇਲੀਆ ਦੇ ਕਈ ਸੂਬਿਆਂ ਸਮੇਤ ਦੁਨੀਆ ਦੇ ਕਈ ਦੇਸ਼ ਪਹਿਲਾਂ ਹੀ ਇਹ ਪ੍ਰਣਾਲੀ ਅਪਣਾ ਚੁੱਕੇ ਹਨ ਅਤੇ ਉੱਥੇ ਇਹ ਸਫਲਤਾਪੂਰਵਕ ਚੱਲ ਵੀ ਰਹੀ ਹੈ। ਕੰਮ ਕਿਵੇਂ ਕਰੇਗਾ, ਇਸ ਬਾਰੇ ਵੀ ਜਾਣਦੇ ਹਾਂ। ਡਿਜੀਟਲ ਲਾਇਸੈਂਸ ਸਿਰਫ ਤੁਹਾਡੇ ਫੋਨ ਦੇ ਸੁਰੱਖਿਅਤ ਚਿਪ ਵਿੱਚ ਸਟੋਰ ਹੋਵੇਗਾ, ਨਾ ਕੋਈ ਨਵਾਂ ਡਾਟਾਬੇਸ ਬਣੇਗਾ ਤੇ ਨਾ ਹੀ ਕਲਾਊਡ ਦੇ ਵਿੱਚ ਸਟੋਰ ਹੋਵੇਗਾ। ਇਸ ਨੂੰ ਖੋਲ੍ਹਣ ਲਈ ਫੇਸ ਆਈਡੀ ਜਾਂ ਟੱਚ ਆਈਡੀ ਵਰਤੀ ਜਾਵੇਗੀ।
ਜੇ ਫੋਨ ਗੁਆਚ ਜਾਂਦਾ ਹੈ ਤਾਂ ਨਵਾਂ ਲਾਇਸੈਂਸ ਸਰਕਾਰੀ ਏਜੰਸੀ ਵੱਲੋਂ ਦੁਬਾਰਾ ਜਾਰੀ ਕਰਵਾਉਣਾ ਪਵੇਗਾ, ਬਿਲਕੁਲ ਫਿਜ਼ੀਕਲ ਲਾਇਸੈਂਸ ਦੀ ਤਰ੍ਹਾਂ। ਸਰਕਾਰ ਨੇ ਅੰਤਰਰਾਸ਼ਟਰੀ ISO ਜਾਂ IEC ਮਾਪਦੰਡਾਂ ਅਨੁਸਾਰ ਇਹ ਟੈਕਨੋਲੋਜੀ ਬਣਾਈ ਹੈ, ਜਿਸ ਨੂੰ ਐਪਲ ਅਤੇ ਗੂਗਲ ਵੀ ਸਹਿਯੋਗ ਦੇ ਰਹੇ ਹਨ। ਇਹ ਪ੍ਰਣਾਲੀ ਆਫਲਾਈਨ ਵੀ ਕੰਮ ਕਰੇਗੀ ਅਤੇ ਯੂਜ਼ਰ ਨੂੰ ਆਪਣੀ ਜਾਣਕਾਰੀ ਤੇ ਪੂਰਾ ਕੰਟਰੋਲ ਵੀ ਹੋਵੇਗਾ। ਪਰੰਤੂ ਸਰਕਾਰ ਦਾ ਕਹਿਣਾ ਹੈ ਕਿ ਫਿਜ਼ੀਕਲ ਲਾਇਸੈਂਸ ਵੀ ਜਾਰੀ ਰਹਿਣਗੇ। ਜੋ ਲੋਕ ਡਿਜੀਟਲ ਤਰੀਕਿਆਂ ਨਾਲ ਨਹੀਂ ਜੁੜਨਾ ਚਾਹੁੰਦੇ, ਉਹਨਾਂ ਲਈ ਕਾਗਜ਼ੀ ਕਾਰਡ ਹੀ ਵਰਤੇ ਜਾਣਗੇ। ਡਿਜੀਟਲ ਲਾਇਸੈਂਸ ਸਰਕਾਰ ਦੀ ਆਲ ਇਨ ਵਨ ਐਪ ਦਾ ਇੱਕ ਹਿੱਸਾ ਹੋਵੇਗਾ, ਜਿਸ ਵਿੱਚ ਕਾਰ ਰਜਿਸਟ੍ਰੇਸ਼ਨ, ਟੈਕਸ ਅਤੇ ਹੋਰ ਸਰਕਾਰੀ ਸੇਵਾਵਾਂ ਵੀ ਮਿਲਣਗੀਆਂ। ਮੰਤਰੀ ਕੋਲਿੰਸ ਨੇ ਕਿਹਾ ਹੈ ਕਿ ਇਹ ਕਦਮ ਨਿਊਜ਼ੀਲੈਂਡ ਨੂੰ ਇਸਟੋਨੀਆ ਵਰਗੀ ਡਿਜੀਟਲ ਦੇਸ਼ਾਂ ਦੀ ਕਤਾਰ ਦੇ ਵਿੱਚ ਲਿਆ ਖੜਾ ਕਰ ਦੇਵੇਗਾ। 2025 ਦੇ ਅਖੀਰ ਤੱਕ ਨਿਊਜ਼ੀਲੈਂਡ ਵਿੱਚ ਡਿਜ਼ਿਟਲ ਡਰਾਈਵਿੰਗ ਲਾਇਸੈਂਸ ਆ ਸਕਦਾ ਹੈ, ਪਰ ਜੋ ਲੋਕ ਚਾਹੁੰਦੇ ਹਨ ਉਹ ਫਿਜ਼ੀਕਲ ਲਾਇਸੈਂਸ ਹੀ ਵਰਤਦੇ ਰਹਿਣਗੇ। ਨਿਊਜ਼ੀਲੈਂਡ ਸਰਕਾਰ ਡਿਜੀਟਲ ਬਦਲਾਅ ਦੀਆਂ ਵੱਡੀਆਂ ਯੋਜਨਾਵਾਂ ਦੇ ਹਿੱਸੇ ਵਜੋਂ ਡਰਾਈਵਰ ਲਾਇਸੈਂਸ ਨੂੰ ਡਿਜੀਟਲ ਰੂਪ ਵਿੱਚ ਲਿਆਉਣ ਦੀ ਤਿਆਰੀ ਕਰ ਰਹੀ ਹੈ। ਹੁਣ ਤੁਹਾਡਾ ਲਾਇਸੈਂਸ ਵੀ ਟਿਕਟੌਕ ਅਤੇ ਕੈਂਡੀ ਕ੍ਰਸ਼ ਵਰਗੀਆਂ ਐਪਸ ਦੇ ਨਾਲ ਤੁਹਾਡੇ ਫੋਨ ਦੇ ਵਿੱਚ ਹੋ ਸਕਦਾ ਹੈ। ਸਰਕਾਰ ਦੇ ਚੀਫ ਡਿਜੀਟਲ ਅਧਿਕਾਰੀ ਪੌਲ ਜੇਮਸ ਨੇ ਕਿਹਾ ਹੈ ਕਿ ਪਹਿਲਾ ਵਰਜ਼ਨ 2025 ਦੇ ਅਖੀਰ ਤੱਕ ਲਿਆਉਣ ਦਾ ਟੀਚਾ ਹੈ। ਹਾਲਾਂਕਿ ਮੰਤਰੀ ਜੂਡਿਥ ਕੋਲਿੰਸ ਨੇ ਉਮੀਦ ਜਤਾਈ ਹੈ ਕਿ ਇਹ ਇਸ ਤੋਂ ਪਹਿਲਾਂ ਹੀ ਲਾਂਚ ਕੀਤਾ ਜਾ ਸਕਦਾ ਹੈ। ਕੀ ਹੈ ਡਿਜੀਟਲ ਲਾਇਸੈਂਸ, ਇਸ ਬਾਰੇ ਵੀ ਜਾਣਦੇ ਹਾਂ। ਡਿਜੀਟਲ ਲਾਇਸੈਂਸ ਇੱਕ ਸੁਰੱਖਿਅਤ ਅਤੇ ਇਨਕ੍ਰਿਪਟ ਕੀਤੀ ਕਾਪੀ ਹੁੰਦੀ ਹੈ, ਜੋ ਤੁਹਾਡੇ ਫੋਨ ਤੇ ਸਰਕਾਰੀ ਐਪ ਰਾਹੀਂ ਸਟੋਰ ਕੀਤੀ ਜਾਵੇਗੀ। ਪੁਲਿਸ ਜਾਂ ਕਿਸੇ ਹੋਰ ਏਜੰਸੀ ਨੂੰ ਵਿਖਾਉਣ ਲਈ ਇਹ ਐਪ ਖੋਲ੍ਹ ਕੇ ਲਾਇਸੈਂਸ ਦਰਸਾਇਆ ਜਾ ਸਕਦਾ ਹੈ। ਭਾਵ ਤੁਸੀਂ ਕਿਸੇ ਵੀ ਜਗ੍ਹਾ ਇਸ ਨੂੰ ਆਪਣੇ ਫੋਨ ਤੇ ਖੋਲ੍ਹ ਕੇ ਵਿਖਾ ਸਕਦੇ ਹੋ। ਨਿਊਜ਼ੀਲੈਂਡ ਆਟੋਮੋਬਾਈਲ ਐਸੋਸੀਏਸ਼ਨ ਮੁਤਾਬਿਕ ਇਹ ਲਾਇਸੈਂਸ ਸੁਵਿਧਾਜਨਕ ਹੋਣ ਦੇ ਨਾਲ-ਨਾਲ ਖਰਚੇ ਘਟਾਉਣ ਅਤੇ ਜਾਣਕਾਰੀ ਨੂੰ ਜ਼ਿਆਦਾ ਸੁਰੱਖਿਅਤ ਬਣਾਉਣ ਵਿੱਚ ਮਦਦਗਾਰ ਸਾਬਿਤ ਹੋਵੇਗਾ। ਆਸਟ੍ਰੇਲੀਆ ਦੇ ਕਈ ਸੂਬਿਆਂ ਸਮੇਤ ਦੁਨੀਆ ਦੇ ਕਈ ਦੇਸ਼ ਪਹਿਲਾਂ ਹੀ ਇਹ ਪ੍ਰਣਾਲੀ ਅਪਣਾ ਚੁੱਕੇ ਹਨ ਅਤੇ ਉੱਥੇ ਇਹ ਸਫਲਤਾਪੂਰਵਕ ਚੱਲ ਵੀ ਰਹੀ ਹੈ। ਕੰਮ ਕਿਵੇਂ ਕਰੇਗਾ, ਇਸ ਬਾਰੇ ਵੀ ਜਾਣਦੇ ਹਾਂ। ਡਿਜੀਟਲ ਲਾਇਸੈਂਸ ਸਿਰਫ ਤੁਹਾਡੇ ਫੋਨ ਦੇ ਸੁਰੱਖਿਅਤ ਚਿਪ ਵਿੱਚ ਸਟੋਰ ਹੋਵੇਗਾ, ਨਾ ਕੋਈ ਨਵਾਂ ਡਾਟਾਬੇਸ ਬਣੇਗਾ ਤੇ ਨਾ ਹੀ ਕਲਾਊਡ ਦੇ ਵਿੱਚ ਸਟੋਰ ਹੋਵੇਗਾ। ਇਸ ਨੂੰ ਖੋਲ੍ਹਣ ਲਈ ਫੇਸ ID ਜਾਂ ਟੱਚ ID ਵਰਤੀ ਜਾਵੇਗੀ। ਜੇ ਫੋਨ ਗੁਆਚ ਜਾਂਦਾ ਹੈ ਤਾਂ ਨਵਾਂ ਲਾਇਸੈਂਸ ਸਰਕਾਰੀ ਏਜੰਸੀ ਵੱਲੋਂ ਦੁਬਾਰਾ ਜਾਰੀ ਕਰਵਾਉਣਾ ਪਵੇਗਾ, ਬਿਲਕੁਲ ਫਿਜ਼ੀਕਲ ਲਾਇਸੈਂਸ ਦੀ ਤਰ੍ਹਾਂ। ਸਰਕਾਰ ਨੇ ਅੰਤਰਰਾਸ਼ਟਰੀ ISO ਜਾਂ IEC ਮਾਪਦੰਡਾਂ ਅਨੁਸਾਰ ਇਹ ਟੈਕਨੋਲੋਜੀ ਬਣਾਈ ਹੈ, ਜਿਸ ਨੂੰ ਐਪਲ ਅਤੇ ਗੂਗਲ ਵੀ ਸਹਿਯੋਗ ਦੇ ਰਹੇ ਹਨ। ਇਹ ਪ੍ਰਣਾਲੀ ਆਫਲਾਈਨ ਵੀ ਕੰਮ ਕਰੇਗੀ ਅਤੇ ਯੂਜ਼ਰ ਨੂੰ ਆਪਣੀ ਜਾਣਕਾਰੀ ਤੇ ਪੂਰਾ ਕੰਟਰੋਲ ਵੀ ਹੋਵੇਗਾ।
ਪਰੰਤੂ ਸਰਕਾਰ ਦਾ ਕਹਿਣਾ ਹੈ ਕਿ ਫਿਜ਼ੀਕਲ ਲਾਇਸੈਂਸ ਵੀ ਜਾਰੀ ਰਹਿਣਗੇ। ਜੋ ਲੋਕ ਡਿਜੀਟਲ ਤਰੀਕਿਆਂ ਨਾਲ ਨਹੀਂ ਜੁੜਨਾ ਚਾਹੁੰਦੇ, ਉਹਨਾਂ ਲਈ ਕਾਗਜ਼ੀ ਕਾਰਡ ਹੀ ਵਰਤੇ ਜਾਣਗੇ। ਡਿਜੀਟਲ ਲਾਇਸੈਂਸ ਸਰਕਾਰ ਦੀ ਆਲ ਇਨ ਵਨ ਐਪ ਦਾ ਇੱਕ ਹਿੱਸਾ ਹੋਵੇਗਾ, ਜਿਸ ਵਿੱਚ ਕਾਰ ਰਜਿਸਟ੍ਰੇਸ਼ਨ, ਟੈਕਸ ਅਤੇ ਹੋਰ ਸਰਕਾਰੀ ਸੇਵਾਵਾਂ ਵੀ ਮਿਲਣਗੀਆਂ। ਮੰਤਰੀ ਕੋਲਿੰਸ ਨੇ ਕਿਹਾ ਹੈ ਕਿ ਇਹ ਕਦਮ ਨਿਊਜ਼ੀਲੈਂਡ ਨੂੰ ਇਸਟੋਨੀਆ ਵਰਗੀ ਡਿਜੀਟਲ ਦੇਸ਼ਾਂ ਦੀ ਕਤਾਰ ਦੇ ਵਿੱਚ ਲਿਆ ਖੜਾ ਕਰ ਦੇਵੇਗਾ। 2025 ਦੇ ਅਖੀਰ ਤੱਕ ਨਿਊਜ਼ੀਲੈਂਡ ਵਿੱਚ ਡਿਜ਼ਿਟਲ ਡਰਾਈਵਿੰਗ ਲਾਇਸੈਂਸ ਆ ਸਕਦਾ ਹੈ, ਪਰ ਜੋ ਲੋਕ ਚਾਹੁੰਦੇ ਹਨ, ਉਹ ਫਿਜ਼ੀਕਲ ਲਾਇਸੈਂਸ ਹੀ ਵਰਤਦੇ ਰਹਿਣਗੇ। ਨਿਊਜ਼ੀਲੈਂਡ ਸਰਕਾਰ ਡਿਜੀਟਲ ਬਦਲਾਅ ਦੀਆਂ ਵੱਡੀਆਂ ਯੋਜਨਾਵਾਂ ਦੇ ਹਿੱਸੇ ਵਜੋਂ ਡਰਾਈਵਰ ਲਾਇਸੈਂਸ ਨੂੰ ਡਿਜੀਟਲ ਰੂਪ ਵਿੱਚ ਲਿਆਉਣ ਦੀ ਤਿਆਰੀ ਕਰ ਰਹੀ ਹੈ। ਹੁਣ ਤੁਹਾਡਾ ਲਾਇਸੈਂਸ ਵੀ ਟਿਕਟੌਕ ਅਤੇ ਕੈਂਡੀ ਕ੍ਰਸ਼ ਵਰਗੀਆਂ ਐਪਸ ਦੇ ਨਾਲ ਤੁਹਾਡੇ ਫੋਨ ਦੇ ਵਿੱਚ ਹੋ ਸਕਦਾ ਹੈ। ਸਰਕਾਰ ਦੇ ਚੀਫ ਡਿਜੀਟਲ ਅਧਿਕਾਰੀ ਪੌਲ ਜੇਮਸ ਨੇ ਕਿਹਾ ਹੈ ਕਿ ਪਹਿਲਾ ਵਰਜ਼ਨ 2025 ਦੇ ਅਖੀਰ ਤੱਕ ਲਿਆਉਣ ਦਾ ਟੀਚਾ ਹੈ। ਹਾਲਾਂਕਿ ਮੰਤਰੀ ਜੂਡਿਥ ਕੋਲਿੰਸ ਨੇ ਉਮੀਦ ਜਤਾਈ ਹੈ ਕਿ ਇਹ ਇਸ ਤੋਂ ਪਹਿਲਾਂ ਹੀ ਲਾਂਚ ਕੀਤਾ ਜਾ ਸਕਦਾ ਹੈ। ਕੀ ਹੈ ਡਿਜੀਟਲ ਲਾਇਸੈਂਸ, ਇਸ ਬਾਰੇ ਵੀ ਜਾਣਦੇ ਹਾਂ। ਡਿਜੀਟਲ ਲਾਇਸੈਂਸ ਇੱਕ ਸੁਰੱਖਿਅਤ ਅਤੇ ਇਨਕ੍ਰਿਪਟ ਕੀਤੀ ਕਾਪੀ ਹੁੰਦੀ ਹੈ, ਜੋ ਤੁਹਾਡੇ ਫੋਨ ਤੇ ਸਰਕਾਰੀ ਐਪ ਰਾਹੀਂ ਸਟੋਰ ਕੀਤੀ ਜਾਵੇਗੀ। ਪੁਲਿਸ ਜਾਂ ਕਿਸੇ ਹੋਰ ਏਜੰਸੀ ਨੂੰ ਵਿਖਾਉਣ ਲਈ ਇਹ ਐਪ ਖੋਲ੍ਹ ਕੇ ਲਾਇਸੈਂਸ ਦਰਸਾਇਆ ਜਾ ਸਕਦਾ ਹੈ। ਭਾਵ ਤੁਸੀਂ ਕਿਸੇ ਵੀ ਜਗ੍ਹਾ ਇਸ ਨੂੰ ਆਪਣੇ ਫੋਨ ਤੇ ਖੋਲ੍ਹ ਕੇ ਵਿਖਾ ਸਕਦੇ ਹੋ। ਨਿਊਜ਼ੀਲੈਂਡ ਆਟੋਮੋਬਾਈਲ ਐਸੋਸੀਏਸ਼ਨ ਮੁਤਾਬਿਕ ਇਹ ਲਾਇਸੈਂਸ ਸੁਵਿਧਾਜਨਕ ਹੋਣ ਦੇ ਨਾਲ-ਨਾਲ ਖਰਚੇ ਘਟਾਉਣ ਅਤੇ ਜਾਣਕਾਰੀ ਨੂੰ ਜ਼ਿਆਦਾ ਸੁਰੱਖਿਅਤ ਬਣਾਉਣ ਵਿੱਚ ਮਦਦਗਾਰ ਸਾਬਿਤ ਹੋਵੇਗਾ। ਆਸਟ੍ਰੇਲੀਆ ਦੇ ਕਈ ਸੂਬਿਆਂ ਸਮੇਤ ਦੁਨੀਆ ਦੇ ਕਈ ਦੇਸ਼ ਪਹਿਲਾਂ ਹੀ ਇਹ ਪ੍ਰਣਾਲੀ ਅਪਣਾ ਚੁੱਕੇ ਹਨ ਅਤੇ ਉੱਥੇ ਇਹ ਸਫਲਤਾਪੂਰਵਕ ਚੱਲ ਵੀ ਰਹੀ ਹੈ। ਕੰਮ ਕਿਵੇਂ ਕਰੇਗਾ, ਇਸ ਬਾਰੇ ਵੀ ਜਾਣਦੇ ਹਾਂ। ਡਿਜੀਟਲ ਲਾਇਸੈਂਸ ਸਿਰਫ ਤੁਹਾਡੇ ਫੋਨ ਦੇ ਸੁਰੱਖਿਅਤ ਚਿਪ ਵਿੱਚ ਸਟੋਰ ਹੋਵੇਗਾ, ਨਾ ਕੋਈ ਨਵਾਂ ਡਾਟਾਬੇਸ ਬਣੇਗਾ ਤੇ ਨਾ ਹੀ ਕਲਾਊਡ ਦੇ ਵਿੱਚ ਸਟੋਰ ਹੋਵੇਗਾ। ਇਸ ਨੂੰ ਖੋਲ੍ਹਣ ਲਈ ਫੇਸ ਆਈਡੀ ਜਾਂ ਟੱਚ ਆਈਡੀ ਵਰਤੀ ਜਾਵੇਗੀ। ਜੇ ਫੋਨ ਗੁਆਚ ਜਾਂਦਾ ਹੈ ਤਾਂ ਨਵਾਂ ਲਾਇਸੈਂਸ ਸਰਕਾਰੀ ਏਜੰਸੀ ਵੱਲੋਂ ਦੁਬਾਰਾ ਜਾਰੀ ਕਰਵਾਉਣਾ ਪਵੇਗਾ, ਬਿਲਕੁਲ ਫਿਜ਼ੀਕਲ ਲਾਇਸੈਂਸ ਦੀ ਤਰ੍ਹਾਂ। ਸਰਕਾਰ ਨੇ ਅੰਤਰਰਾਸ਼ਟਰੀ ISO ਜਾਂ IEC ਮਾਪਦੰਡਾਂ ਅਨੁਸਾਰ ਇਹ ਟੈਕਨੋਲੋਜੀ ਬਣਾਈ ਹੈ, ਜਿਸ ਨੂੰ ਐਪਲ ਅਤੇ ਗੂਗਲ ਵੀ ਸਹਿਯੋਗ ਦੇ ਰਹੇ ਹਨ। ਇਹ ਪ੍ਰਣਾਲੀ ਆਫਲਾਈਨ ਵੀ ਕੰਮ ਕਰੇਗੀ ਅਤੇ ਯੂਜ਼ਰ ਨੂੰ ਆਪਣੀ ਜਾਣਕਾਰੀ ਤੇ ਪੂਰਾ ਕੰਟਰੋਲ ਵੀ ਹੋਵੇਗਾ। ਪਰੰਤੂ ਸਰਕਾਰ ਦਾ ਕਹਿਣਾ ਹੈ ਕਿ ਫਿਜ਼ੀਕਲ ਲਾਇਸੈਂਸ ਵੀ ਜਾਰੀ ਰਹਿਣਗੇ। ਜੋ ਲੋਕ ਡਿਜੀਟਲ ਤਰੀਕਿਆਂ ਨਾਲ ਨਹੀਂ ਜੁੜਨਾ ਚਾਹੁੰਦੇ, ਉਹਨਾਂ ਲਈ ਕਾਗਜ਼ੀ ਕਾਰਡ ਹੀ ਵਰਤੇ ਜਾਣਗੇ। ਡਿਜੀਟਲ ਲਾਇਸੈਂਸ ਸਰਕਾਰ ਦੀ ਆਲ ਇਨ ਵਨ ਐਪ ਦਾ ਇੱਕ ਹਿੱਸਾ ਹੋਵੇਗਾ, ਜਿਸ ਵਿੱਚ ਕਾਰ ਰਜਿਸਟ੍ਰੇਸ਼ਨ, ਟੈਕਸ ਅਤੇ ਹੋਰ ਸਰਕਾਰੀ ਸੇਵਾਵਾਂ ਵੀ ਮਿਲਣਗੀਆਂ। ਮੰਤਰੀ ਕੋਲਿੰਸ ਨੇ ਕਿਹਾ ਹੈ ਕਿ ਇਹ ਕਦਮ ਨਿਊਜ਼ੀਲੈਂਡ ਨੂੰ ਇਸਟੋਨੀਆ ਵਰਗੀ ਡਿਜੀਟਲ ਦੇਸ਼ਾਂ ਦੀ ਕਤਾਰ ਦੇ ਵਿੱਚ ਲਿਆ ਖੜਾ ਕਰ ਦੇਵੇਗਾ। 2025 ਦੇ ਅਖੀਰ ਤੱਕ ਨਿਊਜ਼ੀਲੈਂਡ ਵਿੱਚ ਡਿਜ਼ਿਟਲ ਡਰਾਈਵਿੰਗ ਲਾਇਸੈਂਸ ਆ ਸਕਦਾ ਹੈ, ਪਰ ਜੋ ਲੋਕ ਚਾਹੁੰਦੇ ਹਨ, ਉਹ ਫਿਜ਼ੀਕਲ ਲਾਇਸੈਂਸ ਹੀ ਵਰਤਦੇ ਰਹਿਣਗੇ।
ਨਿਊਜ਼ੀਲੈਂਡ ਸਰਕਾਰ ਡਿਜੀਟਲ ਬਦਲਾਅ ਦੀਆਂ ਵੱਡੀਆਂ ਯੋਜਨਾਵਾਂ ਦੇ ਹਿੱਸੇ ਵਜੋਂ ਡਰਾਈਵਰ ਲਾਇਸੈਂਸ ਨੂੰ ਡਿਜੀਟਲ ਰੂਪ ਵਿੱਚ ਲਿਆਉਣ ਦੀ ਤਿਆਰੀ ਕਰ ਰਹੀ ਹੈ। ਹੁਣ ਤੁਹਾਡਾ ਲਾਇਸੈਂਸ ਵੀ ਟਿਕਟੌਕ ਅਤੇ ਕੈਂਡੀ ਕ੍ਰਸ਼ ਵਰਗੀਆਂ ਐਪਸ ਦੇ ਨਾਲ ਤੁਹਾਡੇ ਫੋਨ ਦੇ ਵਿੱਚ ਹੋ ਸਕਦਾ ਹੈ। ਸਰਕਾਰ ਦੇ ਚੀਫ ਡਿਜੀਟਲ ਅਧਿਕਾਰੀ ਪੌਲ ਜੇਮਸ ਨੇ ਕਿਹਾ ਹੈ ਕਿ ਪਹਿਲਾ ਵਰਜ਼ਨ 2025 ਦੇ ਅਖੀਰ ਤੱਕ ਲਿਆਉਣ ਦਾ ਟੀਚਾ ਹੈ। ਹਾਲਾਂਕਿ ਮੰਤਰੀ ਜੂਡਿਥ ਕੋਲਿੰਸ ਨੇ ਉਮੀਦ ਜਤਾਈ ਹੈ ਕਿ ਇਹ ਇਸ ਤੋਂ ਪਹਿਲਾਂ ਹੀ ਲਾਂਚ ਕੀਤਾ ਜਾ ਸਕਦਾ ਹੈ। ਕੀ ਹੈ ਡਿਜੀਟਲ ਲਾਇਸੈਂਸ, ਇਸ ਬਾਰੇ ਵੀ ਜਾਣਦੇ ਹਾਂ। ਡਿਜੀਟਲ ਲਾਇਸੈਂਸ ਇੱਕ ਸੁਰੱਖਿਅਤ ਅਤੇ ਇਨਕ੍ਰਿਪਟ ਕੀਤੀ ਕਾਪੀ ਹੁੰਦੀ ਹੈ, ਜੋ ਤੁਹਾਡੇ ਫੋਨ ਤੇ ਸਰਕਾਰੀ ਐਪ ਰਾਹੀਂ ਸਟੋਰ ਕੀਤੀ ਜਾਵੇਗੀ। ਪੁਲਿਸ ਜਾਂ ਕਿਸੇ ਹੋਰ ਏਜੰਸੀ ਨੂੰ ਵਿਖਾਉਣ ਲਈ ਇਹ ਐਪ ਖੋਲ੍ਹ ਕੇ ਲਾਇਸੈਂਸ ਦਰਸਾਇਆ ਜਾ ਸਕਦਾ ਹੈ। ਭਾਵ ਤੁਸੀਂ ਕਿਸੇ ਵੀ ਜਗ੍ਹਾ ਇਸ ਨੂੰ ਆਪਣੇ ਫੋਨ ਤੇ ਖੋਲ੍ਹ ਕੇ ਵਿਖਾ ਸਕਦੇ ਹੋ। ਨਿਊਜ਼ੀਲੈਂਡ ਆਟੋਮੋਬਾਈਲ ਐਸੋਸੀਏਸ਼ਨ ਮੁਤਾਬਿਕ ਇਹ ਲਾਇਸੈਂਸ ਸੁਵਿਧਾਜਨਕ ਹੋਣ ਦੇ ਨਾਲ-ਨਾਲ ਖਰਚੇ ਘਟਾਉਣ ਅਤੇ ਜਾਣਕਾਰੀ ਨੂੰ ਜ਼ਿਆਦਾ ਸੁਰੱਖਿਅਤ ਬਣਾਉਣ ਵਿੱਚ ਮਦਦਗਾਰ ਸਾਬਿਤ ਹੋਵੇਗਾ। ਆਸਟ੍ਰੇਲੀਆ ਦੇ ਕਈ ਸੂਬਿਆਂ ਸਮੇਤ ਦੁਨੀਆ ਦੇ ਕਈ ਦੇਸ਼ ਪਹਿਲਾਂ ਹੀ ਇਹ ਪ੍ਰਣਾਲੀ ਅਪਣਾ ਚੁੱਕੇ ਹਨ ਅਤੇ ਉੱਥੇ ਇਹ ਸਫਲਤਾਪੂਰਵਕ ਚੱਲ ਵੀ ਰਹੀ ਹੈ। ਕੰਮ ਕਿਵੇਂ ਕਰੇਗਾ, ਇਸ ਬਾਰੇ ਵੀ ਜਾਣਦੇ ਹਾਂ। ਡਿਜੀਟਲ ਲਾਇਸੈਂਸ ਸਿਰਫ ਤੁਹਾਡੇ ਫੋਨ ਦੇ ਸੁਰੱਖਿਅਤ ਚਿਪ ਵਿੱਚ ਸਟੋਰ ਹੋਵੇਗਾ, ਨਾ ਕੋਈ ਨਵਾਂ ਡਾਟਾਬੇਸ ਬਣੇਗਾ ਤੇ ਨਾ ਹੀ ਕਲਾਊਡ ਦੇ ਵਿੱਚ ਸਟੋਰ ਹੋਵੇਗਾ। ਇਸ ਨੂੰ ਖੋਲ੍ਹਣ ਲਈ ਫੇਸ ਆਈਡੀ ਜਾਂ ਟੱਚ ਆਈਡੀ ਵਰਤੀ ਜਾਵੇਗੀ। ਜੇ ਫੋਨ ਗੁਆਚ ਜਾਂਦਾ ਹੈ ਤਾਂ ਨਵਾਂ ਲਾਇਸੈਂਸ ਸਰਕਾਰੀ ਏਜੰਸੀ ਵੱਲੋਂ ਦੁਬਾਰਾ ਜਾਰੀ ਕਰਵਾਉਣਾ ਪਵੇਗਾ, ਬਿਲਕੁਲ ਫਿਜ਼ੀਕਲ ਲਾਇਸੈਂਸ ਦੀ ਤਰ੍ਹਾਂ। ਸਰਕਾਰ ਨੇ ਅੰਤਰਰਾਸ਼ਟਰੀ ISO ਜਾਂ IEC ਮਾਪਦੰਡਾਂ ਅਨੁਸਾਰ ਇਹ ਟੈਕਨੋਲੋਜੀ ਬਣਾਈ ਹੈ, ਜਿਸ ਨੂੰ ਐਪਲ ਅਤੇ ਗੂਗਲ ਵੀ ਸਹਿਯੋਗ ਦੇ ਰਹੇ ਹਨ। ਇਹ ਪ੍ਰਣਾਲੀ ਆਫਲਾਈਨ ਵੀ ਕੰਮ ਕਰੇਗੀ ਅਤੇ ਯੂਜ਼ਰ ਨੂੰ ਆਪਣੀ ਜਾਣਕਾਰੀ ਤੇ ਪੂਰਾ ਕੰਟਰੋਲ ਵੀ ਹੋਵੇਗਾ। ਪਰੰਤੂ ਸਰਕਾਰ ਦਾ ਕਹਿਣਾ ਹੈ ਕਿ ਫਿਜ਼ੀਕਲ ਲਾਇਸੈਂਸ ਵੀ ਜਾਰੀ ਰਹਿਣਗੇ। ਜੋ ਲੋਕ ਡਿਜੀਟਲ ਤਰੀਕਿਆਂ ਨਾਲ ਨਹੀਂ ਜੁੜਨਾ ਚਾਹੁੰਦੇ, ਉਹਨਾਂ ਲਈ ਕਾਗਜ਼ੀ ਕਾਰਡ ਹੀ ਵਰਤੇ ਜਾਣਗੇ। ਡਿਜੀਟਲ ਲਾਇਸੈਂਸ ਸਰਕਾਰ ਦੀ ਆਲ ਇਨ ਵਨ ਐਪ ਦਾ ਇੱਕ ਹਿੱਸਾ ਹੋਵੇਗਾ, ਜਿਸ ਵਿੱਚ ਕਾਰ ਰਜਿਸਟ੍ਰੇਸ਼ਨ, ਟੈਕਸ ਅਤੇ ਹੋਰ ਸਰਕਾਰੀ ਸੇਵਾਵਾਂ ਵੀ ਮਿਲਣਗੀਆਂ। ਮੰਤਰੀ ਕੋਲਿੰਸ ਨੇ ਕਿਹਾ ਹੈ ਕਿ ਇਹ ਕਦਮ ਨਿਊਜ਼ੀਲੈਂਡ ਨੂੰ ਇਸਟੋਨੀਆ ਵਰਗੀ ਡਿਜੀਟਲ ਦੇਸ਼ਾਂ ਦੀ ਕਤਾਰ ਦੇ ਵਿੱਚ ਲਿਆ ਖੜ੍ਹਾ ਕਰ ਦੇਵੇਗਾ। 2025 ਦੇ ਅਖੀਰ ਤੱਕ ਨਿਊਜ਼ੀਲੈਂਡ ਵਿੱਚ ਡਿਜ਼ਿਟਲ ਡਰਾਈਵਿੰਗ ਲਾਇਸੈਂਸ ਆ ਸਕਦਾ ਹੈ, ਪਰ ਜੋ ਲੋਕ ਚਾਹੁੰਦੇ ਹਨ ਉਹ